ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮਾਰੂ ਮਹੱਲਾ ਪੰਜਵਾਂ। ਪ੍ਰਤਪਾਲ ਮਾਤਾ ਉਦਰ ਰਾਖੈ, ਲਗਨ ਦੇਤ ਨ ਸੇਕ। ਸੋਈ ਸੁਆਮੀ ਈਹਾ ਰਾਖੈ, ਬੂਝ ਬੁੱਧ ਵਿਵੇਕ। ਮੇਰੇ ਮਨ ਨਾਮ ਕੀ ਕਰ ਟੇਕ। ਤਿਸੈ ਬੂਝ ਜਿਨ ਤੂੰ ਕੀਆ, ਪ੍ਰਭ ਕਰਨ ਕਾਰਨ ਏਕ। ਰਹਾਉ। ਚੇਤ ਮਨ ਮੈਂ ਤੈਸੇ ਆਣ ਪਛੋੜ ਸਗਲੇ ਭੇਖੇ। ਸਿਮਰ ਸਦਾ ਹਰ ਹਰ ਸਦਾ ਨਾਨਕ ਤਰੇ ਕਈ ਅਨੇਕ। ਮਾਰੂ ਮਹੱਲਾ ਪੰਜਵਾਂ। ਪਤਿਤ ਪਾਵਨ ਨਾਮ ਜਾ ਕੋ ਨਾਥ ਕੋ ਹੈ ਨਾਥ, ਮਹਾ ਭਉਜਲ ਮਾਹਿ ਤੁਲਹੁ ਜਾ ਕੋ ਲਿਖਿਓ ਮਾਥੇ। ਡੂਬੈ ਨਾਮ ਬਿਨ ਕਣ ਸਾਥੇ, ਕਰਨ ਕਾਰਨ ਚਿਤ ਨ ਆਵੈ, ਦੇ ਕਰ ਰਾਖੈ ਹਾਥ। ਰਹਾਉ। ਸਾਧ ਸੰਗਤ ਗੁਣ ਉਚਾਰਨ ਹਰਿ ਨਾਮ ਅੰਮ੍ਰਿਤ ਪਾਤੇ, ਕਰੋ ਕਿਰਪਾ ਮੋਰ ਹਰਿ ਮਾਧੋ, ਸੁਨ ਨਾਨਕ ਜੀਵੈ ਗਾਤੇ। ਮਾਰੂ ਮਹੱਲਾ ਪੰਜ ਮਾਰੂ ਅੰਜਲੀ ਮਹੱਲਾ ਪੰਜਵਾਂ। ਘਰ ਸਤਵਾਂ। ਏਕ ਓੰਕਾਰੀ ਸਤਿਗੁਰ ਪ੍ਰਸਾਦਿ। ਸੰਜੋਗ ਵਿਜੋਗ ਧੁਰੋਂ ਹੀ ਹੁਆ, ਪੰਚ ਧਾਤ ਕਰੇ ਪੁਤਲਾ ਕੀਆ। ਸਾਹੀ ਕੈ ਫਰਮਾਇੜ ਜੀ ਦੇਹੀ ਵਿੱਚ ਜੀਉ ਆਈ ਪਿਆ। ਜਿਥੇ ਅਗਨ ਭਖੈ ਪੜਹਾਰੈ, ਊਰਧ ਮੁਖ ਮਹਾਗੁਵਾਰੀ। ਸਾਸ ਸਾਸ ਸਮਾਲੈ ਸੋਈ, ਉਤੈ ਖਸਮ ਛਡਾਈ ਲਾਇਆ। ਵਿੱਚੋਂ ਗਰਭੈ ਨਿਕਲ ਆਇਆ, ਖਸਮ ਵਿਸਾਰ ਦੁਨੀ ਚਿਤ ਲਾਇਆ। ਆਵੈ ਜਾਇ ਭਵਾਈਆ ਜੋਨੀ, ਰਹਿਣ ਕਤੇ ਥਾਈ ਪਿਆ। ਮਿਹਰਬਾਨ ਰਖ ਲਇਨ ਆਪੈ, ਜੀ ਜੰਤ ਸਭ ਕੇ ਥਾਪੇ। ਜਨਮ ਪਦਾਰਥ ਜਿਨ ਜਲਿਆ ਚਲਿਆ, ਨਾਨਕ ਆਇਆ ਸੋ ਪਰਵਾਣ ਤਿਆ। ਮਾਰੂ ਮਹੱਲਾ ਪੰਜਵਾਂ। ਵੈਦੋ ਨਾ ਬਾਈ ਭੈਣੋ ਨਾ ਭਾਈ, ਏਕ ਸਹਾਈ ਰਾਮ ਹੈ। ਕੀਤਾ ਜਿਸ ਹੋਵੈ ਪਾਪਾ ਮਲੋ ਧੋਵੈ, ਸੋ ਸਿਮਰੋ ਪ੍ਰਧਾਨ ਹੈ। ਕਟੇ ਘਟ ਕਟੇ ਬਾਸੇ ਸਰਬ ਨਿਵਾਸੇ, ਅਸਤਰ ਜਾ ਕਾ ਥਾਨ ਹੈ। ਆਵੈ ਨਾ ਜਾਵੈ ਸੰਗੈ ਸਮਾਵੈ, ਪੂਰਨ ਜਾ ਕਾ ਕਾਮ ਹੈ। ਭਗਤ ਜਨਾ ਕਾ ਰਾਖਨਹਾਰਾ, ਸੰਤ ਜੀਵੈ ਜਪ ਪ੍ਰਾਣ ਆਧਾਰਾ। ਕਰਨ ਕਰਨ ਸਮਰੱਥ ਸੁਆਮੀ, ਨਾਨਕ ਤਿਸ ਕੁਰਬਾਨ ਹੈ, ਨਾਨਕ ਤਿਸ ਕੁਰਬਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।